ਜੇ ਭਾਜੀ ਉਹ ਸ਼ਿਮਲੇ ਘੁੰਮਣ ਜਾ ਸਕਦੇ ਨੇ ਇਕੱਠੇ, ਹੋਰ ਇੱਕ ਪਾਸੇ ਕਿਤੇ ਜਾ ਸਕਦੇ ਨੇ, ਤਾਂ ਕੀ ਉਹ ਕੈਨੇਡਾ ਕਿਉਂ ਨਹੀਂ ਇਕੱਠੇ ਜਾ ਸਕਦੇ?
ਨਹੀਂ।
ਫਾਈਲ ਹੀ ਲਾਣੀ ਹੈ, ਉੱਥੇ ਲਿਖਣਾ ਹੀ ਹੈ ਨਾ ਕਿ ਸਾਡਾ ਰਿਲੇਸ਼ਨ ਕੀ ਹੈ ਜੀ, ਮੇਰੀ Girlfriend ਹੈ ਬਸ।
ਹੂੰ
ਰਿਲੇਸ਼ਨ ਕੀ ਲਿਖਣਾ ਵੀ ਅਸੀਂ ਇਕੱਠੇ ਕਿਉਂ ਜਾ ਰਹੇ ਹਾਂ, ਵੀ ਮੇਰੀ Girlfriend ਹੈ ਜਾਂ ਮੇਰਾ ਬॉयਫ੍ਰੈਂਡ ਹੈ।
ਤੁਸੀਂ ਟੂਰਿਸਟ ਵੀਜ਼ੇ ਦੀ ਗੱਲ ਕਰ ਰਹੇ ਹੋ, ਪਰ ਉਹ ਬੰਦੇ ਨੇ ਸਪੈਸੀਫਿਕ ਵੀਡੀਓ ਪਾਈ ਸੀ ਵੀ ਜਿਹੜੇ ਸਟੱਡੀ ਤੇ ਬਾਹਰ ਨੇ, ਕੁੜੀ ਸਟੱਡੀ ਤੇ ਬਾਹਰ ਹੈ ਜਾਂ ਮੁੰਡਾ ਸਟੱਡੀ ਤੇ ਬਾਹਰ ਹੈ, ਉਹ ਆਪਣੇ ਜਿਹੜੇ ਆ Girlfriend ਜਾਂ ਬॉयਫ੍ਰੈਂਡ ਬੁਲਾ ਸਕਦਾ।
ਹਾਂ, ਅੱਛਾ ਅੱਛਾ ਅੱਛਾ, ਹਾਂ
ਇਹ ਇਹ ਹੁੰਦਾ ਕਿ ਨਹੀਂ ਹੁੰਦਾ, ਜਾਂ ਇਹ ਸਿਰਫ ਇਹ ਵੀ ਜਿਵੇਂ ਉਹ ਪੀਕੇ ਆਈ ਸੀ ਰੋਂਗ ਨੰਬਰ ਹੈ?
ਹਾਂ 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 ਬਸ ਰੋਂਗ ਨੰਬਰ। ਭਾਜੀ ਡਿਪੈਂਡ ਪਤਾ ਕੀ ਕਰਦਾ, ਦੇਖੋ ਹੁਣ ਕੋਈ ਬਾਹਰ ਲੜਕਾ ਹੈ, ਸਪੋਜ਼ ਕਰੋ ਉਹ ਸਟੱਡੀ ਤੇ ਬਾਹਰ ਗਿਆ ਹੈ, ਪਿੱਛੇ ਉਹਦੀ ਜੈਨੂਅਨ Girlfriend ਹੈਗੀ ਹੈ, ਅਸਲ 'ਚ ਤੁਹਾਨੂੰ ਬੁਲਾ ਹੀ ਸਕਦਾ ਉਹ, ਕੋਈ ਵੱਡੀ ਗੱਲ ਨਹੀਂ ਹੈਗੀ, ਬੁਲਾ ਸਕਦਾ ਉਹ, ਕੋਈ ਮੈਟਰ ਨਹੀਂ ਹੈਗਾ।
ਹੂੰ ਹੂੰ ਬੁਲਾ ਸਕਦਾ,
ਇਹ ਨਹੀਂ ਕਿ ਅਸੀਂ ਕਰਦੇ ਹਾਂ ਜਾਂ ਕਿੱਦਾਂ, ਇਹ ਤਾਂ ਆਪਾਂ ਉਹਨੂੰ ਇੱਕ ਕਲਾਇੰਟ ਵੱਧ ਤੋਂ ਵੱਧ ਬੁਲਾਣ ਕਰਕੇ ਆਪਾਂ ਉਹ ਇੱਕ ਹਊਆ ਬਣਾਤਾ, ਇੱਕ ਹਾਈਲਾਈਟ ਐਂ ਕਰਤਾ ਨਾ, ਰੀਲ ਬਣਾਤੀ, Girlfriend ਬॉयਫ੍ਰੈਂਡ ਨਾਮ ਦੇਤਾ।
ਰੀਲ ਬਣਾਤੀ, ਚਲੋ ਵਧੀਆ।
ਹੁਣ ਅਗਰ ਕੋਈ ਰਿਲੇਸ਼ਨ ਦੇ ਵਿੱਚ ਹੈ, ਹੁਣ ਸਪੋਜ਼ ਕਰੋ ਜਦੋਂ ਕਿਸੇ ਦਾ ਰਿਸ਼ਤਾ ਹੋ ਜਾਂਦਾ ਹੈ, ਉੱਥੇ ਆਪਾਂ ਕੀ ਲਿਖਦੇ ਹਾਂ?
ਹੂੰ
ਫਿਓਂਸੀ ਲਿਖਦੇ ਹਾਂ ਜਾਂ ਕੁਛ ਇਹੀ ਲਿਖਦੇ ਹਾਂ ਨਾ। ਤੇ ਜਦੋਂ ਕੋਈ ਆਪਣਾ ਬॉयਫ੍ਰੈਂਡ ਨੂੰ ਜਾਂ Girlfriend ਨੂੰ ਕੋਈ ਬੁਲਾਉਂਦਾ, ਉੱਥੇ ਵੀ ਰਿਲੇਸ਼ਨ ਇਹੀ ਪੈਂਦਾ ਬਸ, ਜਾਂ Girlfriend ਬॉयਫ੍ਰੈਂਡ ਵੀ ਪੈ ਜਾਂਦਾ ਹੈ।
ਪਰ ਇਮੀਗ੍ਰੇਸ਼ਨ ਵਾਲੇ ਤਾਂ ਚੈਕਿੰਗ ਵੀ ਬਹੁਤ ਕਰਦੇ ਨੇ ਜਦੋਂ ਵੀਜ਼ਾ ਦੇਣਾ ਹੋਵੇ। ਅੱਜ ਕੱਲ੍ਹ ਤਾਂ ਜੇ ਵੀਜ਼ਾ ਲੱਗਣਾ ਵੀ ਹੈ, ਪਹਿਲਾਂ ਉਹਦਾ ਜਿਹੜਾ ਮੈਰਿਜ ਸਰਟੀਫਿਕੇਟ ਦੇਖਿਆ ਜਾਂਦਾ, ਫਿਰ ਉਸ ਤੋਂ ਬਾਅਦ ਫੋਟੋਜ਼ ਦੇਖੀਆਂ ਜਾਂਦੀਆਂ।
ਭਾਜੀ ਉਹ ਉਹ ਡਿਪੈਂਡ ਕਰਦਾ ਹੈ ਨਾ, ਜੇ ਆਪਾਂ ਮੈਰਿਡ ਲਿਖ ਰਹੇ ਹਾਂ ਤਾਂ ਨਾਰਮਲ ਜੀ ਗੱਲ ਹੈ, ਮੈਰਿਜ ਸਰਟੀਫਿਕੇਟ ਲੱਗੇਗਾ ਹੀ ਲੱਗੇਗਾ।
ਹੂੰ ਹੂੰ
ਤੇ ਜਿੱਥੇ ਆਪਾਂ Girlfriend ਹੀ ਇਕੱਲੀ ਲਿਖਤੀ, ਉੱਥੇ ਕੋਈ ਐਵੀਡੈਂਸ ਤਾਂ ਲੱਗਣਾ ਨਹੀਂ, ਉੱਥੇ ਤਾਂ ਲਿਖਿਆ ਗਿਆ ਬਸ। ਸੋ ਉਹ ਇੰਨਾ ਸਕਸੈਸਫੁਲ ਰੇਸ਼ੋ ਨਹੀਂ ਹੈਗੀ ਉਸ ਚੀਜ਼ ਦੀ, ਕਹਿਣ ਦਾ ਭਾਵ ਇਹ ਹੈ।
ਉਹ ਮਤਲਬ ਇੱਕ ਦੋ ਪਰਸੈਂਟ ਵਾਲੀ ਗੇਮ ਆ
ਬਸ ਕਹਿਣ ਦਾ ਭਾਵ ਇਹ ਹੈ ਵੀ ਉਹਨੂੰ ਆਪਾਂ ਕੋਈ ਕਲੈਰੀਫਿਕੇਸ਼ਨ ਉਸ ਚੀਜ਼ ਦੀ ਸਹੀ ਤਰੀਕੇ ਨਾਲ ਐਮਬੈਸੀ ਨੂੰ ਦੇ ਨਹੀਂ ਸਕਦੇ।
ਬਸ, ਲੋਕ ਬਸ ਆ ਜਾਣ ਬੰਦੇ ਸਾਡੇ ਕੋਲ, ਵੀਜ਼ਾ ਲਾ ਦਈਏ ਤੇ ਪੈਸੇ ਅੰਦਰ ਆ ਜਾਣ, ਇਹ ਗੇਮ ਹੈ।
ਬਸ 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 ਇਹ ਗੇਮ ਹੈ ਜੀ, ਗੇਮਾਂ ਲੋਕ ਅੱਜ ਕੱਲ੍ਹ ਜ਼ਿਆਦਾ ਪਾਉਂਦੇ ਨੇ, ਗੱਲ ਹੋਰ ਕੁਝ ਨਹੀਂ ਹੈ।
ਤੁਸੀਂ ਨਹੀਂ ਗੇਮ ਪਾਉਂਦੇ?
ਭਾਜੀ ਕਿਉਂ ਪਾਣੀ ਗੇਮ, ਕੋਈ ਲੋੜ ਨਹੀਂ ਹੈ ਭਾਜੀ, ਬਰਕਤ ਨਹੀਂ ਹੈ ਗੇਮਾਂ ਗੂਮਾਂ ਵਾਲੇ ਕੰਮ ਦੇ ਵਿੱਚ।
ਐਕਟਿਵ ਨਹੀਂ ਹੋਏ ਇੰਸਟਾ ਤੇ, ਕੀ ਗੱਲ? ਤੁਸੀਂ ਵੀ ਐਕਟਿਵ ਹੋ ਥੋੜੇ ਜਿਹੇ ਇੰਸਟਾ ਤੇ।
ਨਹੀਂ ਨਹੀਂ ਨਹੀਂ, ਐਕਟਿਵ ਹੀ ਆ ਭਾਜੀ ਆਪਾਂ। ਦੇਖੋ ਮੈਂ ਹੁਣ ਕੀ ਕਵਾਂ ਇਸ ਮੈਟਰ ਤੇ, ਸਿੰਪਲ ਇਹ ਗੱਲ ਪਤਾ ਕੌਣ ਸਮਝ ਸਕਦਾ ਹੈ? ਜਿਹੜੇ ਵਾਕਈ ਹੀ ਇਦਾਂ ਦਾ ਜੀਵਨ ਜੀ ਰਹੇ ਨੇ, ਹਨਾ, ਜਿਹੜੇ ਵਾਕਈ ਸੰਤੁਸ਼ਟ ਹੋ ਕੇ ਬੈਠੇ ਨੇ, ਜਿਨ੍ਹਾਂ ਨੂੰ ਵਾਕਈ ਇਹਨਾਂ ਨੂੰ ਪਤਾ ਹੈ ਵੀ ਬਰਕਤ ਕਿਹਦੇ ਵਿੱਚ ਹੈ।
ਹੂੰ ਹੂੰ ਹੂੰ
ਜਿਹਨੇ ਪੰਗੇ ਪੰਗੇ ਲੈ ਕੇ ਛੱਡਤੇ ਹੋਣ ਨਾ, ਬਾਅਦ ਚੋਂ ਸਹੀ ਚ ਆ ਗਿਆ ਹੋਵੇ, ਉਹਨੂੰ ਪਤਾ ਵੀ ਹਾਂ ਉੱਥੇ ਕੁਝ ਨਹੀਂ ਹੈਗਾ, ਇੱਥੇ ਜ਼ਿਆਦਾ ਵਧੀਆ।
ਪੰਗੇ ਲਏ? ਕਿਹੜੇ ਪੰਗੇ ਲਏ?
ਨਹੀਂ ਚਲੋ ਜ਼ਿੰਦਗੀ 'ਚ ਬੰਦਾ ਵਾਧਾ ਘਾਟਾ ਕਰਦਾ ਹੀ ਹੈ, ਹਰ ਇੱਕ ਕੰਮ 'ਚ ਹੁੰਦਾ ਹੈ, ਹਨਾ।
ਹੂੰ ਹੂੰ
ਮੈਂ ਕੰਮ ਸਟਾਰਟ ਕਰਿਆ, ਕਿਸੇ ਦੇ ਪਿੱਛੇ ਲੱਗ ਕੇ ਲਾ ਲਓ, ਜਾਂ ਕਈ ਵਾਰੀ ਬੰਦਾ ਕਈ ਵਾਰੀ ਗਲਤ ਡਿਸੀਜਨ ਲਿਆ ਜਾਂਦਾ ਜ਼ਿੰਦਗੀ 'ਚ। ਜਿੰਨਾ ਚਿਰ ਤੁਸੀਂ ਗਲਤ ਨਹੀਂ ਕਰੋਗੇ, ਉਨਾ ਚਿਰ ਸਹੀ ਦਾ ਨਹੀਂ ਪਤਾ ਲੱਗੇਗਾ।
ਹੂੰ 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 ਮੈਂ
ਗਲਤ ਹੋ ਕੇ ਉਹਦਾ ਰਿਜ਼ਲਟ ਤੁਹਾਨੂੰ ਨਹੀਂ ਮਿਲੇਗਾ, ਤੁਸੀਂ ਕਿਵੇਂ ਉਹਨੂੰ ਮਤਲਬ ਕਿ ਜੱਜ ਕਰੋਗੇ ਕਿ ਕੀ ਸਹੀ ਹੈ ਤੇ ਕੀ ਗਲਤ ਹੈ?
ਹੂੰ ਅ,
ਬੰਦਾ ਉਹ ਹੁੰਦਾ ਜਿਹੜਾ ਗਲਤੀ ਕਰਕੇ ਬਾਅਦ ਵਿੱਚ ਆਪਦੇ ਘਰ ਮੁੜ ਕੇ ਆ ਕੇ ਵਧੀਆ ਤਰੀਕੇ ਕਹਿੰਦੇ ਨਾ ਵੀ ਦੇਰ ਆਏ ਦਰੁਸਤ ਆਏ, ਹਨਾ, ਵੀ ਕਹਿਣ ਦਾ ਭਾਵ
ਹੂੰ ਮੱਛੀ ਪੱਥਰ ਚੱਟ ਕੇ ਮੁੜਦੀ ਹੈ।
ਇਹ ਉਦਾਹਰਨ ਤੁਸੀਂ ਦੇ ਰਹੇ ਹੋ।
ਦੇਰ ਆਏ ਦਰੁਸਤ ਆਏ, ਸ਼ੁੱਧ ਉਦਾਹਰਨ। ਸੋ ਕਹਿਣ ਦਾ ਭਾਵ ਇਹ ਹੈ ਵੀ ਮੈਂ ਚਾਹਣਾ, ਮੈਂ ਦੇਖੋ ਹੁਣ ਡੀਲ ਦੇ ਰਿਹਾ, ਹੁਣ ਅਸੀਂ ਕੀ ਕਰ ਰਹੇ ਹਾਂ, ਪੈਕੇਜ ਦੇ ਰਹੇ ਹਾਂ ਦੁਬਈ, ਸਿੰਗਾਪੁਰ, ਮਲੇਸ਼ੀਆ, ਫੈਮਿਲੀ ਨਾਲ ਘੁੰਮ ਫਿਰ ਕੇ ਆਓ, ਇਕੱਲੇ ਜਾਓ ਘੁੰਮਣ ਫਿਰਨ, Girlfriend ਬॉयਫ੍ਰੈਂਡ ਘੁੰਮ ਫਿਰ ਕੇ ਆਓ।
ਘੁੰਮ ਫਿਰ ਗਿਆ।
ਉਹ ਸਸਤੇ ਸਸਤੇ ਪੈਕੇਜ ਅਸੀਂ ਦੇ ਰਹੇ ਹਾਂ ਘੁੰਮਣ ਫਿਰਨ ਵਾਸਤੇ। ਦੂਜਾ ਨੰਬਰ ਟੂਰਿਸਟ ਵੀਜ਼ਾ ਤੇ ਤੁਹਾਨੂੰ ਦੱਸ ਹੀ ਦਿੱਤਾ ਮੈਂ ਕਰ ਰਹੇ ਹਾਂ ਅਸੀਂ। ਟੂਰਿਸਟ ਵੀਜ਼ੇ ਤੇ ਕੋਈ ਵੀ ਜਾਣਾ ਚਾਹੁੰਦਾ ਹੈ, ਚਾਹੇ ਕਿਸੇ ਕੋਲ ਪ੍ਰੋਫਾਈਲ ਹੈ ਚਾਹੇ ਨਹੀਂ ਹੈ, ਚਾਹੇ ਇਨਕਮ ਸੋਰਸ ਹੈ ਚਾਹੇ ਨਹੀਂ ਹੈ, ਤਾਂ ਆਪਾਂ ਬਹੁਤ ਘੱਟ ਪੈਸਿਆਂ ਵਿੱਚ ਉਹਦਾ ਆਪਾਂ ਲਵਾਂਗੇ ਪਚਾਨਵੇਂ ਸੌ, ਜਿਹੜਾ ਸਾਡੇ ਕੋਲੋਂ ਪ੍ਰੋਫਾਈਲ ਰੈਡੀ ਕਰਵਾਉਂਦਾ ਪਚਾਨਵੇਂ ਸੌ ਪਲੱਸ ਉਹਦੇ ਵਿੱਚ ਪੰਜ ਦਸ ਹਜ਼ਾਰ ਹੋ ਸਕਦਾ, ਹੋ ਸਕਦਾ ਉਹਦਾ ਪਚਾਨਵੇਂ ਸੌ ਦੇ ਵਿੱਚ ਹੀ ਸਰ ਜੇ, ਹੋ ਸਕਦਾ ਚਾਰ ਪੰਜ ਹਜ਼ਾਰ ਐਡ ਹੋਵੇ ਜਾਂ ਥੋੜ੍ਹੇ ਬਹੁਤ ਵੱਧ ਐਡ ਹੋ ਸਕਦੇ ਨੇ, ਕਿਉਂਕਿ ਅਕੋਰਡਿੰਗ ਟੂ ਪ੍ਰੋਫਾਈਲ ਕੀ ਬੰਦੇ ਦੀ ਪ੍ਰੋਫਾਈਲ ਹੈ, ਕੀ ਕੁਛ ਐਡ ਔਨ ਕਰਨਾ ਪਏਗਾ, ਕਿਉਂਕਿ ਅਸੀਂ ਚਾਹੁੰਦੇ ਵੀ ਸਾਰਾ ਕੁਛ, ਕਿਉਂਕਿ ਸਾਡਾ ਕੰਮ ਹੈ ਜੈਨੂਅਨ ਰੱਖਣਾ, ਵੀ ਉਸ ਤਰੀਕੇ ਦੀ ਪ੍ਰੋਫਾਈਲ ਹੋਵੇ ਜਿਹਨੂੰ ਬੰਦਾ ਬਾਅਦ ਵਿੱਚ ਜਦੋਂ ਇੱਕ ਵਾਰੀ ਰਿਫਿਊਜ਼ ਵੀ ਹੋ ਜਾਏ ਅਗਰ, ਤਾਂ ਉਹਨੂੰ ਉਹਨੂੰ ਉਹੀ ਪ੍ਰੋਫਾਈਲ ਮੇਨਟੇਨ ਕਰਨਾ ਈਜ਼ੀ ਰਵੇ।
ਹੂੰ ਹੂੰ
ਸਾਡਾ ਦੋ ਤਿੰਨ ਪੁਆਇੰਟ ਮੇਨ ਨੇ। ਇੱਕ ਤਾਂ ਸਾਡੀ ਪ੍ਰੋਫਾਈਲ ਦੇ ਵਿੱਚ ਬੰਦੇ ਨੂੰ ਪਤਾ ਹੋਏਗਾ ਕਿ ਅਸੀਂ ਕਰ ਕੀ ਰਹੇ ਹਾਂ, ਉਹਨੂੰ ਪਤਾ ਹੋਏਗਾ ਕਿ ਲੱਗਾ ਕੀ ਹੈ, ਉਹਨੂੰ ਇਹ ਐਕਚੁਅਲ ਦੇ ਵਿੱਚ ਪਤਾ ਹੋਏਗਾ ਕਿ ਐਮਬੈਸੀ ਨੇ ਰੀਜ਼ਨ ਕੀ ਦਿੱਤਾ ਰਿਫਿਊਜ਼ਲ ਦਾ ਜਾਂ ਜੋ ਵੀ ਹੈ। ਹੁਣ ਕਈ ਕਲਾਇੰਟ ਐਸੇ ਨੇ ਅਗਰ ਰਿਫਿਊਜ਼ ਨੇ, ਉਹਨਾਂ ਕੋਲ ਰਿਫਿਊਜ਼ਲ ਲੈਟਰ ਹੀ ਨਹੀਂ ਹੈ, ਉਹਨਾਂ ਨੂੰ ਪਤਾ ਹੀ ਨਹੀਂ ਪਹਿਲੇ ਏਜੰਟ ਨੇ ਲਾਇਆ ਸੀ ਜਾਂ ਕੀ ਲਾਇਆ ਸੀ।
ਹੂੰ
ਸੋ ਕਹਿਣ ਦਾ ਭਾਵ ਇਹ ਹੈ ਵੀ ਵਧੀਆ ਤਰੀਕੇ ਨਾਲ ਭਾਜੀ ਕੰਮ ਕਰ ਰਹੇ ਹਾਂ, ਦਿਲੋਂ ਕਰ ਰਹੇ ਹਾਂ। ਮੈਂ ਚਾਹੁੰਦਾ ਕਿ ਲੋਕ ਆਉਣ, ਆ ਕੇ ਫਾਇਦਾ ਚੱਕਣ। ਮੋਸਟਲੀ ਮੈਂ ਇਹ ਚਾਹੁੰਦਾ ਵੀ ਸਲਾਹ ਦੇਣਾ ਜਿਹੜਾ, ਅਗਰ ਕਿਸੇ ਕੋਲ ਇਨਕਮ ਸੋਰਸ ਹੈ ਵਧੀਆ, ਆਲਰੇਡੀ ਇਨਕਮ ਹੈਗੀ ਹੈ, ਖੇਤੀਬਾੜੀ ਹੈਗੀ ਹੈ, ਬੱਚਿਆਂ ਨੇ ਸਪਾਂਸਰ ਭੇਜੀ ਹੋਈ ਹੈ, ਉਹਨੂੰ ਖਾਸ ਕਰ ਕਿਸੇ ਏਜੰਟ ਕੋਲ ਜਾਣ ਦੀ ਲੋੜ ਨਹੀਂ, ਆਪਦਾ ਸਲਾਹ ਲਓ, ਆਪ ਫਾਈਲ ਲਾਓ, ਉਹ ਜ਼ਿਆਦਾ ਵਧੀਆ।
ਹੂੰ
ਹਾਂ, ਜਿਹਨੂੰ ਨਹੀਂ ਸਮਝ ਲੱਗ ਰਹੀ, ਨਹੀਂ ਪਤਾ ਲੱਗ ਰਿਹਾ, ਲੰਬੀ ਪ੍ਰੋਫਾਈਲ ਚੱਲਣੀ ਹੈ, ਨਹੀਂ ਰੈਡੀ ਹੋ ਰਹੀ। ਇੱਕ ਭਾਜੀ ਮੈਨੂੰ ਕਾਹਲੀ ਵਾਲੇ ਫੋਨ ਨਾ ਕਰਨ, ਬੜੇ ਲੋਕ ਨੇ ਪੰਦਰਾਂ ਦਿਨ 'ਚ ਵੀਜ਼ਾ, ਦਸ ਦਿਨ 'ਤੇ ਵੀਜ਼ਾ, ਉਹ ਸਵਾਦ ਨਹੀਂ ਆਉਂਦਾ ਕੰਮ ਦਾ, ਕਿਉਂਕਿ ਜੈਨੂਅਨ ਕੰਮ ਨੂੰ ਤਾਂ ਟਾਈਮ ਲੱਗਦਾ ਹੀ ਹੈ ਨਾ, ਹਨਾ।
ਲੱਗਦਾ। ਹੂੰ
ਪਰ ਕਾਹਲੀ ਵਾਲੇ ਹੁਣ ਉਹ ਏਜੰਟ ਕਹਿ ਦਿੰਦੇ ਨੇ ਵੀ ਭਾਜੀ ਆ ਜਾਓ ਲਵਾ ਦਿੰਦੇ, ਜਿੰਨੇ ਬਸ ਆਪਦਾ ਕਹਾਣੇ ਤੁਹਾਡੇ ਗੇਮ ਹੀ ਚਲਾਉਣੀ ਜਿੰਨੇ, ਉਹ ਤਾਂ ਕਹਿ ਦੇਗਾ ਚਾਰ ਘੰਟੇ 'ਚ ਵੀਜ਼ਾ ਦੇ ਦਾਂਗਾ, ਜਿਹਨੂੰ ਪੈਸੇ ਹੀ ਚਾਹੀਦੇ ਨੇ ਬਸ, ਇਹ ਚੱਕਰ ਹੈ।
ਹੂੰ ਹੂੰ ਤੇ ਪਚਾਨਵੇਂ ਸੌ ਪਚਵੰਜਾ ਸੌ ਦੀ ਗੱਲ ਕਰ ਰਹੇ ਹੋ, ਇਹ ਤੁਹਾਡੀ ਆਪਣੀ ਫੀਸ ਹੈ?
ਹੂੰ
ਹੂੰ ਐਮਬੈਸੀ ਫੀਸ ਤਾਂ ਉਹਦੀ ਉਹਦੇ ਚ ਅਲੱਗ ਹੋਏਗੀ ਉਹ ਸਾਰਾ ਫਿਰ।
ਹਾਂਜੀ ਬਿਲਕੁਲ, ਜਿਵੇਂ ਕੰਸ ਅੰਬੈਸੀ ਫੀਸ ਤਾਂ ਕਲਾਇੰਟ ਦੀ ਅਲੱਗ ਹੈ, ਉਹ ਤਾਂ ਉਹਨਾਂ ਦੀ ਜੋ ਵੀ ਲੱਗਣੀ ਹੈ ਸਿੱਧੀ ਕਾਰਡ ਤੋਂ ਜਾਣੀ ਹੈ, ਸਾਡਾ ਉਹਦੇ 'ਚ ਕੋਈ ਰੋਲ ਨਹੀਂ ਹੈ।
ਹੂੰ ਲੋਕੀ ਇਹ ਵੀਜ਼ੇ ਤੇ ਪੰਜ ਪੰਜ ਛੇ ਛੇ ਲੱਖ ਵੀ ਪਿੱਛੇ ਲੈਣ ਲੱਗ ਗਏ ਸੀ,
ਭਾਜੀ ਪੰਦਰਾਂ ਪੰਦਰਾਂ ਲੱਖ ਵੀ ਲੈਂਦੇ ਰਹੇ ਨੇ।
ਪੰਦਰਾਂ ਲੱਖ ਰੁਪਏ।
ਹਾਂਜੀ ਬਿਲਕੁਲ ਲੈਂਦੇ ਨੇ, ਅੱਜ ਦੀ ਡੇਟ ਵੀ ਚੱਲਦਾ ਹੀ ਹੈ, ਅੱਜ ਵੀ ਚੱਲਦਾ, ਪਹਿਲਾਂ ਵੀ ਚੱਲਦਾ ਹੀ। ਹੁਣ ਕਲਾਇੰਟ ਸਾਨੂੰ ਖੁਦ ਫੋਨ ਕਰਕੇ ਕਹਿ ਦਿੰਦੇ ਨੇ ਕਿ ਭਾਜੀ ਐਡਵਾਂਸ ਨਹੀਂ ਦੇ ਸਕਦੇ, ਵੀਜ਼ੇ ਤੋਂ ਬਾਅਦ ਚਾਹੇ ਪੰਦਰਾਂ ਲੱਖ ਲੈ ਲਿਓ।
ਅੱਛਾ,
ਹੁਣ ਕਈ ਕਲਾਇੰਟ ਐਸੇ ਕਹਿ ਦਿੰਦੇ ਨੇ, ਠੀਕ ਹੈ ਨਾ, ਉੱਥੇ ਕੀ ਕਰੇ ਬੰਦਾ, ਕਰਦੇ ਨੇ।
ਕਲਾਇੰਟ ਇੰਨੀ ਗੱਲ ਕਹਿੰਦੇ।
ਮੈਂ ਤੁਹਾਨੂੰ ਲਾਈਵ ਸੁਣਾ ਦਾਂਗਾ।
ਨਹੀਂ ਨਹੀਂ, ਅਸੀਂ ਦੇਖਦੇ ਹਾਂ ਵੀ ਠੱਗੀ ਦਾ ਸ਼ਿਕਾਰ ਲੋਕ ਹੁੰਦੇ ਆ, ਬਾਅਦ ਚੋਂ ਇਮੀਗ੍ਰੇਸ਼ਨ ਜਿਹੜੇ ਏਜੰਟਸ ਹੁੰਦੇ ਆ ਉਹਨਾਂ ਦੇ ਦਫ਼ਤਰਾਂ ਦੇ ਬਾਹਰ ਧਰਨੇ ਵੀ ਲੱਗਦੇ ਨੇ, ਤੇ ਸ਼ਿਕਾਰ ਹੋਣ ਦਾ ਕਾਰਨ ਫਿਰ ਕੀ ਹੈ? ਬੰਦੇ ਆਪ ਨੇ ਤੁਸੀਂ ਆ ਹੂੰ
ਭਾਜੀ ਇੱਥੇ ਜਿਹੜੀ ਮੈਂ ਗੱਲ ਕਰਨ ਲੱਗਾ ਇਹਦੇ ਵਿੱਚ ਇਹ ਨਾ ਸਮਝਿਓ ਕਿ ਮੇਰੀ ਲਾਈਨ ਹੈ ਤੇ ਮੈਂ ਇਹਨਾਂ ਨੂੰ ਮਾੜਾ ਨਾ ਕਵਾਂ ਤੇ ਉਹਨੂੰ ਕਹਿ ਦੇਵਾਂ, ਹਨਾ। ਮੈਂ ਕੋਈ ਫਰਕ ਰੱਖ ਕੇ ਗੱਲ ਨਹੀਂ ਕਰ ਰਿਹਾ। ਅਸਲ ਦੇ ਵਿੱਚ ਮੈਂ ਫਿਰ ਵੀ ਜ਼ਿਆਦਾ ਕਸੂਰਵਾਰ ਕਲਾਇੰਟ ਨੂੰ ਹੀ ਸਮਝਦਾ।
ਕਲਾਇੰਟ ਨੇ।
ਬਿਲਕੁਲ। ਜਦੋਂ ਯਾਰ ਤੂੰ ਤੁਹਾਨੂੰ ਕੀ ਕਵਾਂ ਹੁਣ ਮੈਂ, ਕੋਈ ਵੀ ਏਜੰਟ ਹੈ, ਸਪੋਜ਼ ਕਰੋ ਪੰਦਰਾਂ ਲੱਖ ਮੰਗ ਰਿਹਾ ਹੈ, ਉਹ ਤਾਂ ਸ਼ਰੇਆਮ ਮੰਗ ਰਿਹਾ ਨਾ, ਉਹ ਤਾਂ ਦੱਸ ਕੇ ਮੰਗ ਰਿਹਾ ਨਾ, ਤੁਹਾਨੂੰ ਮੰਗ ਲਿਆ ਉਹਨੇ ਵੀ ਮੈਂ ਦਸ ਲੱਖ ਲੈਣਾ ਹੈ, ਪੰਦਰਾਂ ਲੱਖ ਲੱਖ ਲੈਣਾ ਹੈ।
ਹੂੰ ਹੂੰ ਹੂੰ
ਤੁਸੀਂ ਉਹਨੂੰ ਪੰਦਰਾਂ ਲੱਖ ਦੇਣ ਤੋਂ ਪਹਿਲਾਂ ਕੀ ਪ੍ਰੈਕਟੀਕਲੀ ਤੁਸੀਂ ਕੀ ਤਹਿਕੀਕਾਤ ਕਰੀ, ਕੀ ਇਨਕੁਆਰੀ ਕਰੀ, ਕੀ ਜ਼ਿੰਮੇਵਾਰੀ ਪਵਾਈ, ਕੀ ਤੁਸੀਂ ਲਿਖਵਾਇਆ? ਇੱਕ ਮਤਲਬ ਕਿ ਆਮ ਜਿਹਾ ਪਲਾਟ ਕੋਈ ਲੱਖ ਦੋ ਲੱਖ ਦੀ ਕੋਈ ਜ਼ਮੀਨ ਵੇਚਣਗੇ ਨਾ ਭਾਜੀ, ਛੋਟਾ ਜਿਹਾ ਟੁਕੜਾ ਪਲਾਟ ਦਾ ਵੇਚਣਗੇ, ਤੁਸੀਂ ਦੇਖਿਆ ਹੋਣਾ ਉਦੋਂ ਬੜੀਆਂ ਲਿਖ ਪੜਤਾਂ ਕਰਾਉਂਦੇ ਨੇ, ਹਨਾ।
ਹੂੰ ਬਹੁਤ। ਹੂੰ
ਉਦੋਂ ਇੱਕ ਹੱਥ ਬਿਆਨਾ ਤੇ ਇੱਕ ਹੱਥ ਪੈਸੇ, ਉਦੋਂ ਪੂਰੇ ਵਰਟੰਡ ਪੂਰਾ ਸਾਰਾ ਕੁਝ ਉਦੋਂ ਐ ਹੁੰਦਾ ਉਹਨਾਂ ਨੂੰ, ਕਿਉਂ ਉਹਨਾਂ ਨੂੰ ਨੌਲੇਜ ਹੈ ਵੀ ਇੱਥੇ ਐਵੇਂ ਹੋ ਜਾਂਦਾ, ਉਹ ਤਾਂ ਕਰਦੇ ਨੇ ਨਾ ਐਵੇਂ।
ਹੂੰ ਤਾਂ ਕਰਦੇ।
ਤੇ ਜਿਹੜੇ ਕੰਮ ਦੇ ਵਿੱਚ ਨੌਲੇਜ ਨਹੀਂ, ਬਿਨਾਂ ਤੁਸੀਂ ਕੱਚੇ ਹੱਥੀ ਉਹਨਾਂ ਨੂੰ ਪੈਸੇ ਫੜਾ ਦੋਗੇ।
ਹੂੰ
ਹਾਂ, ਤੁਸੀਂ ਕਿਸੇ ਵੀ ਏਜੰਟ ਨੂੰ ਪ੍ਰੋਪਰ ਲਿਖ ਪੜ੍ਹ ਕਰਕੇ ਅਕਾਊਂਟ ਦੇ ਵਿੱਚ ਪੈਸਾ ਪਾਓ, ਮੈਂ ਲਿਖ ਕੇ ਦਿੰਦਾ, ਏਜੰਟ ਪੈਸਾ ਰੱਖ ਹੀ ਨਹੀਂ ਸਕਦਾ ਭਾਜੀ। ਅਦਾਲਤਾਂ ਕਾਨੂੰਨ ਕਾਹਦੇ ਵਾਸਤੇ ਹੈ ਭਾਜੀ?
ਅਕਾਊਂਟ 'ਚ ਪੈਸਾ ਪਾਓ।
ਦੇ ਤੁਸੀਂ ਆਪਣਾ ਪੈਸਾ ਸੇਫ ਰੱਖਣਾ ਚਾਹੁੰਦੇ ਹੋ, ਅਗਲੇ ਦੇ ਖਾਤੇ ਦੇ ਵਿੱਚ ਪੈਸਾ ਪਾਓ, ਅਗਲੇ ਨਾਲ ਲਿਖ ਪੜ੍ਹ ਕਰੋ, ਠੀਕ ਹੈ ਨਾ, ਵੀ ਸਾਡਾ ਭਾਈ ਕੰਮ ਅਗਰ ਨਹੀਂ ਹੁੰਦਾ ਤਾਂ ਤੂੰ ਰਿਸਪੌਂਸੀਬਲ ਨਾ ਕਿ ਪੈਸੇ ਸਾਨੂੰ ਵਾਪਸ ਦੇਂਗਾ, ਤਾਂ ਗੱਲ ਹੀ ਖਤਮ ਹੋ ਜਾਂਦੀ ਹੈ।
ਹੂੰ
ਕਿਵੇਂ ਭਾਜੀ ਪੈਸਾ ਰੱਖ ਲੇਗਾ ਕੋਈ?
ਹੂੰ
ਠੀਕ ਹੈ ਨਾ। ਬਹੁਤ ਹੀ ਢੀਠ ਹੋਏਗਾ ਜਿਹੜਾ ਸਜ਼ਾ ਤੱਕ ਤਿਆਰ ਹੋ ਜਾਵੇ, ਉਹ ਤਾਂ ਮੈਂ ਕੁਝ ਕਹਿ ਨਹੀਂ ਸਕਦਾ। ਪਰ ਫਿਰ ਵੀ
ਤੁਹਾਨੂੰ ਨਹੀਂ ਨਹੀਂ ਤੁਹਾਨੂੰ ਕਦੇ ਕਿਸੇ ਦਾ ਫੋਨ ਨਹੀਂ ਆਇਆ?
ਕਾਹਦੇ ਰਿਲੇਟਡ
ਭਾਨੇ ਸਿੱਧੂ ਦਾ ਫੋਨ ਨਹੀਂ ਆਇਆ ਤੁਹਾਨੂੰ ਕਦੇ?
ਮੈਨੂੰ ਨਹੀਂ, ਕਦੀ ਵੀ ਨਹੀਂ ਭਾਜੀ, ਕਿਰਪਾ ਨਾ ਨਾ ਕਦੀ ਵੀ ਨਹੀਂ, ਨਹੀਂ ਕਦੀ ਵੀ ਨਹੀਂ ਭਾਜੀ।
ਕਦੇ ਵੀ ਨਹੀਂ ਆਇਆ? ਕੋਈ ਠੱਗੀ ਮਾਰੀ ਆ, ਕੁਛ ਕੀਤਾ? ਕਦੇ ਵੀ ਨਹੀਂ?
ਕਿਉਂ ਭਾਜੀ? ਇੱਕ ਦੇਖੋ, ਜੇ ਕਿਸੇ ਨਾਲ ਕੋਈ ਗੱਲ ਵਿਗੜਦੀ ਵੀ ਹੈ, ਆਪਦੇ ਕਾਊਂਟਰ ਤੇ ਬਹਿ ਕੇ ਸੁਲਝਾਣੀ ਚਾਹੀਦੀ ਹੈ ਨਾ।
ਹੂੰ
ਜੇ ਤੁਸੀਂ ਪੈਸੇ ਲੈਣ ਲੱਗੇ ਆ, ਜਿਹੜੇ ਕਾਊਂਟਰ ਤੇ ਬੈਠੇ ਸੀ ਤੁਹਾਨੂੰ ਕਿਸੇ ਕਾਰਨ ਕਰਕੇ ਦੇਣੇ ਪੈ ਗਏ, ਤਾਂ ਤੁਸੀਂ ਉਸੇ ਕਾਊਂਟਰ ਤੇ ਹੀ ਦਿਓ ਨਾ ਯਾਰ ਅਗਲੇ ਨੂੰ।
ਹੂੰ ਹੂੰ
ਠੀਕ ਹੈ, ਤੁਸੀਂ ਲੈ ਲਏ ਤਾਂ ਉਸੇ ਕਾਊਂਟਰ ਤੇ ਦਓ ਨਾ। ਲੈਣ ਵਾਸਤੇ ਤੁਸੀਂ ਇਕੱਲੇ ਹੀ ਬੈਠੇ ਸੀ, ਚਾਹ ਪੀਤੀ, ਸਮੋਸੇ ਖਾਧੇ, ਸਾਰਾ ਕੁਝ ਕੀਤਾ। ਜਦੋਂ ਅਗਲੇ ਦਾ ਕੰਮ ਨਹੀਂ ਹੋਇਆ, ਪੈਸੇ ਵਾਪਸ ਲੈਣ ਦੀ ਵਾਰੀ ਆਈ, ਉਦੋਂ ਵਿਚਾਰੇ ਨੂੰ ਧੱਕੇ ਖਾਣੇ ਪੈ ਰਹੇ ਨੇ, ਭਾਨੇ ਸਿੱਧੂ ਕੋਲ ਜਾਣਾ ਪੈ ਰਿਹਾ, ਕਦੇ ਕਿਹਦੇ ਕੋਲ ਜਾਣਾ ਪੈ ਰਿਹਾ।
ਹੂੰ
ਇਹ ਤਾਂ ਫਿਰ ਭਾਜੀ ਜ਼ਿਆਦਤੀ ਹੈ ਨਾ।
ਹੂੰ
ਤਾਂ ਉੱਥੇ ਭਾਜੀ ਗੱਲ ਇਹੀ ਆ ਜਾਂਦੀ ਹੈ ਕਿ ਬਰਕਤ ਨਹੀਂ ਪੈਂਦੀ, ਬੰਦਾ ਸੁਖੀ ਨਹੀਂ ਰਹਿ ਸਕਦਾ ਇਸ ਮੈਟਰ ਦੇ ਵਿੱਚ ਜੇ ਤੁਸੀਂ ਗਲਤ ਚੱਲਦੇ ਹੋ।
ਤੁਸੀਂ ਕਹਿੰਦੇ ਸੁਖੀ ਨਹੀਂ ਰਹਿ ਸਕਦਾ, ਅਗਲੇ ਤਾਂ ਇੰਨਾ ਕੁਝ ਆਪਣਾ ਦਿਖਾਉਂਦੇ। ਮੈਂ ਤੁਹਾਨੂੰ ਪਹਿਲਾਂ ਹੀ ਸਵਾਲ ਪੁੱਛਿਆ ਸੀ, ਤੁਸੀਂ ਇੰਸਟਾ ਆਪਣਾ ਐਕਟਿਵ ਨਹੀਂ ਕੀਤਾ। ਅੱਜ ਕੱਲ੍ਹ ਤਾਂ ਰੀਲਸ ਹੀ ਬੜੀਆਂ ਤਗੜੀਆਂ ਤਗੜੀਆਂ ਪੈਂਦੀਆਂ ਨੇ, ਦਸ ਦਸ ਬਾਉਂਸਰ ਨਾਲ ਹੁੰਦੇ ਨੇ ਤੇ ਪਿੱਛੇ ਪਿੱਛੇ ਸਿੱਧੂ ਮੂਸੇ ਵਾਲੇ ਦਾ ਗੀਤ ਲਾਇਆ ਹੁੰਦਾ।
ਭਾਜੀ ਦਿਖਾਵਾ
ਇਹ ਨਹੀਂ ਦੱਸਦੇ ਵੀ ਸਾਡਾ ਵੀਜ਼ਾ ਕੀ ਲੱਗਿਆ ਜਾਂ ਨਹੀਂ ਲੱਗਿਆ, ਪਿੱਛੇ ਸਿੱਧੂ ਮੂਸੇ ਵਾਲੇ ਦਾ ਗੀਤ ਲੱਗਿਆ ਹੁੰਦਾ।
ਨਹੀਂ ਨਹੀਂ ਭਾਜੀ,
ਅੱਗੇ ਜਿਹੜੀ ਗੱਡੀ ਆ ਉਹ ਰੇਂਜ ਰੋਵਰ ਜਾਂਦੀ ਹੁੰਦੀ ਹੈ, ਤੇ ਜਦੋਂ ਰੇਂਜ ਰੋਵਰ ਤੋਂ ਉਤਰਦੇ ਆ ਦਸ ਦਸ ਬਾਉਂਸਰ ਖੜੇ ਹੁੰਦੇ, ਇੱਕ ਬਾਉਂਸਰ ਜਿਹੜਾ ਹੈ ਉਹ ਦਰਵਾਜ਼ਾ ਖੋਲ ਰਿਹਾ ਹੁੰਦਾ।
ਮੈਨੂੰ ਗੁਰਬਾਣੀ ਦੀ ਹੈ ਨਾ ਪੰਕਤੀਆਂ ਯਾਦ ਨਹੀਂ ਆ ਰਹੀਆਂ, ਦਿਮਾਗ 'ਚ ਚੱਲ ਰਿਹਾ ਭਾਜੀ। ਦਿਖਾਵਾ ਤੁਹਾਨੂੰ ਕੀ ਪਤਾ ਅਗਲੇ ਦੀ ਨਿੱਜੀ ਅੰਦਰ ਕੀ ਚੱਲ ਰਿਹਾ ਅਗਲੇ ਦੇ।
ਅੰਦਰੋਂ ਸੰਤੁਸ਼ਟ ਹੈ ਕਿ ਨਹੀਂ ਹੈ। ਦਿਖਾਵਾ ਤਾਂ ਜਿੰਨਾ ਮਰਜ਼ੀ ਕਰ ਲਓ, ਦਿਖਾਵੇ ਦਾ ਕੀ ਮੁੱਲ ਹੈ? ਕੋਈ ਜਿਹਦੇ ਕੋਲ ਚਾਰ ਪੈਸੇ ਹੈਗੇ ਨੇ ਬੰਦਾ ਕਰ ਲੇਗਾ।
ਹੂੰ
ਮੈਂ ਰੱਖ ਲਾਂਗਾ ਜਿੰਨੇ ਮਰਜ਼ੀ ਰੱਖ ਲਵਾਂ, ਮੈਂ ਲੈ ਆਵਾਂ ਜਿਹੜੀ ਮਰਜ਼ੀ ਗੱਡੀ ਲੈ ਕੇ ਆਣੀ ਹੈ, ਕੀ ਨਹੀਂ ਕਰ ਸਕਦਾ।
ਹੂੰ
ਪਰ ਜੇ ਤੁਸੀਂ ਅੰਦਰੋਂ ਹੀ ਭਾਜੀ ਸੁਖੀ ਨਹੀਂ ਹੈਗੇ, ਸੰਤੁਸ਼ਟੀ ਨਹੀਂ ਹੈਗੇ, ਤੁਹਾਡੇ ਅੰਦਰ ਸ਼ਾਂਤੀ ਨਹੀਂ ਹੈਗੀ ਯਾਰ, ਤੁਸੀਂ ਕੀ ਆਨੰਦ ਭੋਗਣਾ ਯਾਰ ਪੈਸੇ ਦਾ? ਕੀ ਮੈਨੂੰ ਨਹੀਂ ਲੱਗਦਾ, ਲੱਗਦਾ ਕਿ ਮੈਨੂੰ ਹੰਡਰਡ ਪਰਸੈਂਟ ਕਲੀਅਰ ਹੈ ਕਿ ਜੇ ਤੁਸੀਂ ਕਿਸੇ ਤੋਂ ਨਜਾਇਜ਼ ਪੈਸਾ ਲੈ ਰਹੇ ਹੋ, ਇਮੀਗ੍ਰੇਸ਼ਨ ਲਾਈਨ ਛੱਡ ਦਿਓ, ਕਿਸੇ ਲਾਈਨ ਦੇ ਵਿੱਚ ਗਲਤ ਪੈਸਾ ਅਗਰ ਤੁਸੀਂ ਲੈ ਰਹੇ ਹੋ, ਤੁਹਾਨੂੰ ਉਦੋਂ ਲੱਗੇਗਾ ਵੀ ਮੈਂ ਚਾਰ ਪੈਸੇ ਕਮਾ ਲਏ ਨੇ ਜਾਂ ਮੈਂ ਹਥਿਆਲੇ ਨੇ ਜਿੱਦਾਂ ਵੀ ਕਰਕੇ, ਹਨਾ।
ਹੂੰ
ਪਰ ਤੁਸੀਂ ਯਾਰ ਨਹੀਂ ਸੁਖੀ ਰਹਿ ਸਕਦੇ। ਇਹ ਐਂਡ 'ਚ ਪਤਾ ਲੱਗਦਾ ਬਾਅਦ 'ਚੋਂ ਬੰਦੇ ਨੂੰ, ਕਹਿਣ ਦੀਆਂ ਗੱਲਾਂ ਨੇ
ਮੈਂ ਨਾ ਆਪਣੀ ਆਪਣੀ ਪਿਛਲੀ ਵੀਡੀਓ ਦੇਖ ਰਿਹਾ ਸੀਗਾ, ਦੇਖੋ ਉੱਥੇ ਵੀ ਕੁਝ ਕੁ ਨੈਗੇਟਿਵ ਕਮੈਂਟ ਆਏ ਹੋਏ ਸੀ ਉੱਥੇ।
ਭਾਜੀ, ਆਉਂਦੇ ਨੇ।
ਨਹੀਂ ਨਹੀਂ, ਮੈਂ ਸਿੱਧਾ ਮੈਂ ਹੁਣ ਸਿੱਧਾ ਹੀ ਸਵਾਲ ਪੁੱਛਦਾ ਕਿਉਂਕਿ ਮੇਰੀ ਆਦਤ ਵੀ ਹੈਗੀ ਹੈ। ਲੋਕੀ ਕਹਿੰਦੇ ਇਹ ਇਮੀਗ੍ਰੇਸ਼ਨ ਵਾਲਾ ਠੱਗ ਹੈ, ਇਹ ਸਭ ਤੋਂ ਵੱਡਾ ਠੱਗ ਹੈ, ਇਹ ਗੱਲਾਂ ਬੜੀਆਂ ਵਧੀਆ ਕਰਦਾ ਪਿਆ, ਇਹ ਆਪਣੇ ਆਪ ਨੂੰ ਦਿਖਾਉਂਦਾ ਪਿਆ ਵੀ ਦੇਖੋ ਜੀ ਮੈਂ ਤਾਂ ਗੁਰਬਾਣੀ ਨਾਲ ਜੁੜਿਆ ਹੋਇਆ, ਵੀ ਮੈਂ ਤਾਂ ਦੇਖੋ ਜੀ ਗ੍ਰੰਥੀ ਰਿਹਾ, ਤੇ ਹੈ ਅਸਲ ਦੇ ਵਿੱਚ ਇਹ ਬੜਾ ਵੱਡਾ ਠੱਗ ਹੈ ਰਾਜਪੁਰੇ ਦਾ।
ਹਾਂ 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 ਤੇ ਫਿਰ ਭਾਜੀ ਇੰਨਾ ਚਿਰ ਕੰਮ ਕਰਦੇ ਨੂੰ ਹੋ ਗਿਆ ਹੈ, ਜੇ ਮੰਨ ਕੇ ਚੱਲੋ ਮੈਂ ਗਲਤ ਕੰਮ ਕਰ ਰਿਹਾ ਹੋਵਾਂ। ਅੱਛਾ, ਇੱਕ ਚ ਵੈਸੇ ਗੱਲ ਕਰ ਰਿਹਾ, ਇਹ ਤਾਂ ਸਾਡੀ, ਮੈਂ ਇਸ ਗੱਲ ਦਾ ਜਵਾਬ ਦਵਾਂਗਾ ਤੁਹਾਨੂੰ, ਹੋਲਡ ਰੱਖ ਰਿਹਾ, ਇਹਦੇ ਰਿਲੇਟਡ ਹੀ ਇੱਕ ਗੱਲ ਕਰ ਰਿਹਾ। ਤੁਹਾਨੂੰ ਕਦੀ ਬੈਡ ਕਮੈਂਟ ਆਇਆ?
ਬੜੀ ਵਾਰੀ
ਤੁਸੀਂ ਕੀ ਠੱਗੀ ਕਰਦੇ ਹੋ ਕਿਸੇ ਨਾਲ?
ਮੈਂ ਪਤਾ ਕੀਤੀ, ਮੈਂ ਕਹਿੰਦਾ ਪ੍ਰੂਫ ਕਰਕੇ ਦਿਖਾ ਦਿਓ।
ਵੈਸੇ ਗੱਲ ਕਰ, ਤੁਹਾਡਾ ਤਾਂ ਠੱਗੀ ਦਾ ਕੰਮ ਹੀ ਨਹੀਂਗਾ, ਤੁਹਾਡਾ ਕਿਸੇ ਲੋਕਾਂ ਨਾਲ ਕੋਈ ਲੈਣਾ ਦੇਣਾ ਤੇ ਨਹੀਂਗਾ ਨਾ, ਆਉਂਦੇ ਨੇ ਨਾ।
ਹੂੰ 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 ਵੈਸੇ ਲੋਕਾਂ ਨਾਲ ਹੀ ਲੈਣਾ ਦੇਣਾ, ਅਸੀਂ ਲੋਕਾਂ ਦੀ ਆਵਾਜ਼ ਚੱਕਣੀ ਹੈ।
ਨਹੀਂ ਨਹੀਂ, ਸਮਝੇ ਨਹੀਂ ਮੇਰੀ ਗੱਲ ਭਾਜੀ, ਪੈਸਿਆਂ ਦੀ ਗੱਲ ਕਰ ਰਹੇ ਹਾਂ।
ਹੂੰ
ਤੁਸੀਂ ਲੋਕਾਂ ਦੀ ਆਵਾਜ਼ ਪੈਸੇ ਲੈ ਕੇ ਤਾਂ ਨਹੀਂ ਚੱਕਦੇ ਨਾ।
ਨਹੀਂ। ਹੂੰ
ਇੱਕ ਗੱਲ ਕਰ ਰਿਹਾ ਮੈਂ ਵੀ ਕਹਿਣ ਦਾ ਭਾਵ ਤੁਹਾਡਾ ਲੋਕਾਂ ਨਾਲ ਕੋਈ ਐਸਾ ਲੈਣ ਦੇਣ ਤੇ ਨਹੀਂ ਹੈਗਾ ਨਾ ਜਿਹੜਾ ਕੋਈ ਪੈਸੇ ਨਾਲ ਕੋਈ, ਤੁਸੀਂ ਕੋਈ ਪ੍ਰੋਡਕਟ ਥੋੜੀ ਵੇਚ ਰਹੇ ਹੋ, ਤੁਸੀਂ ਕੋਈ ਤੁਸੀਂ ਤਾਂ ਇੱਕ ਆਵਾਜ਼ ਹੋ ਜਿਹੜੀ ਫ੍ਰੀ ਦੇ ਵਿੱਚ ਹਰ ਕੰਨਾਂ ਤੱਕ ਜਾਣੀ ਹੈ, ਉਹਦਾ ਕੋਈ ਪੈਸਾ ਤਾਂ ਨਹੀਂ ਲੈਂਦੇ ਨਾ ਕੋਈ।
ਬਿਲਕੁਲ ਵੀ ਨਹੀਂ। ਹੂੰ ਹੂੰ ਹੂੰ
ਅੱਛਾ, ਇਹ ਵੀ ਛੱਡ ਦਿਓ ਭਾਜੀ, ਕੋਈ ਵੀ ਹੁਣੇ ਬੈਠੇ ਬੈਠੇ ਗੁਰਬਾਣੀ ਦੀ ਕਲਿੱਪ ਕੱਢ ਲਓ।
ਹੂੰ
ਅਸੀਂ ਤਾਂ ਧੂੜ ਦੇ ਬਰਾਬਰ ਵੀ ਨਹੀਂ ਗੁਰਬਾਣੀ ਦੇ, ਹਨਾ, ਪਰਮਾਤਮਾ ਗੁਰੂ ਸਾਹਿਬਾਨ ਦੇ ਆਪਾਂ ਗੱਲ ਕਰਦੇ ਵੀ ਚੰਗੇ ਨਹੀਂ ਲੱਗਦੇ, ਪਰ ਇੱਕ ਗੱਲ ਕਰਨੀ ਜ਼ਰੂਰੀ ਹੋ ਜਾਂਦੀ ਕਈ ਵਾਰੀ।
ਹੂੰ
ਤੁਸੀਂ ਕੋਈ ਗੁਰਬਾਣੀ ਦੀ ਕਲਿੱਪ ਕੱਢ ਲਓ, ਤੁਹਾਨੂੰ ਉੱਥੇ ਕਿਤੇ ਨਾ ਕਿਤੇ ਕੋਈ ਨਾ ਕੋਈ ਬੈਡ ਕਮੈਂਟ ਥੱਲੇ ਮਿਲ ਹੀ ਜਾਏਗਾ, ਜਿਹੜੇ ਲੋਕਾਂ ਨੂੰ ਭਾਜੀ ਸਮਝ ਨਹੀਂ ਹੈਗੀ।
ਹੂੰ ਹੂੰ
ਤੇ ਗੁਰਬਾਣੀ 'ਚ ਤਾਂ ਸਾਡੇ 'ਚ ਤਾਂ ਜ਼ਮੀਨ ਅਸਮਾਨ ਦਾ ਫਰਕ ਹੈ, ਉੱਥੋਂ ਤਾਂ ਆਪਾਂ ਸੇਧ ਲੈਣੀ ਹੈ।
ਹੂੰ ਹੂੰ
ਗੱਲ ਕੀ ਹੈ ਭਾਜੀ ਕਿ ਸਾਡੀ ਲਾਈਨ ਦੇ ਵਿੱਚ ਨਾ ਪਹਿਲੀ ਗੱਲ ਹੈ, ਬਹੁਤ ਸਾਰੇ ਹੁਣ ਸ਼ੁਰੂ ਸ਼ੁਰੂ 'ਚ ਨਾ ਜਦੋਂ ਮੈਂ ਕੰਮ ਸਟਾਰਟ ਕੀਤਾ ਸੀ, ਬਹੁਤ ਟਾਈਮ ਸਟਾਰਟ ਤਾਂ ਨਹੀਂ ਖੈਰ, ਜਦੋਂ ਮੈਂ ਸੋਸ਼ਲ ਮੀਡੀਆ ਤੇ ਥੋੜ੍ਹਾ ਜਿਹਾ ਐਕਟਿਵ ਹੋਇਆ ਸੀ ਨਾ ਭਾਜੀ, ਕਈ ਏਜੰਟ ਆਪਣਾ ਪੇਜ ਬਣਾ ਬਣਾ ਕੇ ਬੈਡ ਕਮੈਂਟ ਕਰਦੇ ਨੇ ਤੇ ਬਾਅਦ 'ਚੋਂ ਪਤਾ ਲੱਗਾ ਮੈਨੂੰ, ਮੇਰੇ ਮੇਰੇ ਹਾਂ ਮੇਰੇ ਦਫ਼ਤਰ ਬੰਦੇ ਭੇਜ ਭੇਜ ਕੇ ਚੈੱਕ ਕਰਾਉਂਦੇ ਸੀ, ਰਾਜਪੁਰੇ ਦੇ ਏਜੰਟ ਹੈਗੇ ਨੇ, ਵੀ ਦੇਖੀ ਯਾਰ ਉਹਦੇ ਕੋਲ ਇਕੱਠ ਹੈ, ਕਿਉਂ ਹੈ ਇੰਨਾ ਇਕੱਠ ਉਹਦੇ ਕੋਲ।
ਅੱਛਾ, ਕੰਪੀਟੀਟਰ।
ਮੇਰੇ ਕੋਲ ਲੋਕ ਪੌੜੀਆਂ ਤੱਕ ਥੱਲੇ ਬੈਠੇ ਹੁੰਦੇ ਸੀ।